ਇਹ ਵੇਖੋ ਨਾ ਜੀ, ਇਹ ਸੜਕ ਦੇ ਵਿੱਚ ਪਾਣੀ ਚੋਣ ਡਿਆ। ਹਾਂਜੀ, ਹਾਂਜੀ। ਬੀਰ ਸਿੰਘ ਸੇਠੀ ਹੈ ਜੀ।
ਕੀ ਗੱਲ ਹੋਈ ਜਿਹੜੀ ਆ ਰੋਡ ਬਣ ਰਹੀ ਹੈ ਕੀ?
ਰੋਡ ਇਹਨਾਂ ਦੇ ਨਕਸ਼ੇ ਵਿੱਚ 40 ਫੁੱਟ ਦੀ ਰੋਡ ਪਾਸ ਹੈ ਇਹਨਾਂ ਦੀ। ਠੀਕ ਹੈ, 7.5-7 ਫੁੱਟ ਦੇ ਡਿਵਾਈਡਰ ਫੁੱਟਪਾਥ ਪਾਸ ਨੇ। ਇਹ ਫੁੱਟਪਾਥ ਬਣਾਉਣ, ਫੁੱਟਪਾਥ ਨਾ ਬਣਾਉਂਦੇ ਆ, ਮੇਰੀ ਜਗ੍ਹਾ ਦੀ ਜਿਹੜੀ ਸਟੇ ਲੱਗੀ ਵਾਲੀ ਜਗ੍ਹਾ, ਉਹਦੇ 'ਚ ਜਾ ਕੇ ਸੜਕ ਬਣਾਉਣ ਲੱਗ ਪਏ ਆ। ਅੱਗੋਂ ਬੰਦ ਆ। ਜਾਂ ਤੇ ਸੜਕ ਖੁੱਲ੍ਹੀ ਹੋ, ਜਾਂ ਤੇ ਬਿਲਡਿੰਗ ਤੋੜ ਦੇਣ, ਸਿੱਧੀ ਕਰ ਦੇਣ, ਅੱਗੋਂ ਸਾਰੀ ਸੜਕ ਬਣਾ ਦੇਣ। ਮੈਨੂੰ ਕੋਈ ਇਤਰਾਜ਼ ਥੋੜ੍ਹਾ, ਮੇਰੀ ਜਗ੍ਹਾ ਵਰਤਣ ਸੜਕ 'ਚ, ਪਰ ਮੇਰੀ ਸਟੇ ਲੱਗੀ ਵਾਲੀ ਜਗ੍ਹਾ 'ਚ ਥੋੜ੍ਹਾ ਸੜਕ ਬਣਾ ਜਾਣਗੇ।
ਕਿੰਨੀ ਤੁਹਾਡੀ ਜਗ੍ਹਾ ਵਿੱਚ ਆ ਰਹੀ ਹੈ?
237 ਗਜ ਜਗ੍ਹਾ ਜੀ।
ਅੱਛਾ ਜੀ।
ਕਿੰਨੇ ਫੁੱਟ ਜਿਹੜੀ ਸੜਕ ਮਨਜ਼ੂਰ ਹੈ ਇਸ ਤਰ੍ਹਾਂ?
ਇਹਨਾਂ ਦੀ 40 ਫੁੱਟ ਮਨਜ਼ੂਰ ਹੈ ਜੀ।
ਤੇ ਹੁਣ ਕਿੰਨੀ ਹੈ ਸਾਰੀ ਤੇ ਪਾਈ ਜਾ
ਇਹ 70-80 ਫੁੱਟ ਤੇ ਜਾ ਵੜੇ ਜੀ ਜਾ ਕੇ।
ਅੱਛਾ ਜੀ।
ਕੀ ਲੱਗਦਾ ਹੈ ਕਿ ਇਹ ਸਿਫਾਰਸ਼ੀ ਹੋ ਰਿਹਾ ਜਾਂ ਗੈਰ ਕਾਨੂੰਨੀ ਸਾਰਾ ਇਹ?
ਇਹ ਸਾਰਾ ਗੈਰ ਕਾਨੂੰਨੀ ਚੱਲ ਰਿਹਾ ਜੀ, ਸਿਫਾਰਿਸ਼ ਵੀ ਚੱਲ ਰਹੀ ਹੈ। ਐਕਸੀਅਨ ਜਿਹੜਾ ਇੰਪਰੂਵਮੈਂਟ ਟਰਸਟ, ਉਹ ਕਹਿੰਦਾ ਮੇਰਾ ਸਹੁਰਾ ਜਿਹੜਾ ਹੈਗਾ ਵੀ ਅਕਾਲੀ ਲੀਡਰ ਹੈ ਬੜਾ ਵੱਡਾ, ਮੇਰੀ ਹਾਲ ਨਹੀਂ ਕੋਈ ਵੇਖ ਸਕਦਾ।
ਜੀ।
ਇਹਦਾ ਮਤਲਬ ਇਹ ਥੋੜ੍ਹਾ ਕਿ ਕਿਸੇ ਦਾ ਸਹੁਰਾ, ਕਿਸੇ ਦਾ ਸਾਲਾ।
ਤੁਸੀਂ ਪ੍ਰਸ਼ਾਸਨ ਨਾਲ ਮਿਲੇ ਇਹਦੇ ਬਾਰੇ 'ਚ?
ਇਹਦੇ 'ਚ ਮੇਰਾ ਸਟੇ ਲੱਗਾ ਹੈ ਜੀ, ਪ੍ਰਸ਼ਾਸਨ ਦੇ ਸਟੇ ਤੋਂ ਉੱਪਰ ਥੋੜ੍ਹਾ ਹੋ ਜਾਏਗਾ।
ਠੀਕ ਹੈ।
ਮੈਂ ਤੇ
ਕੀ ਲੱਗਦਾ ਕਿ ਸਰਕਾਰੀ ਮਟੀਰੀਅਲ ਦੀ ਦੁਰਵਰਤੋਂ ਹੋ ਰਹੀ ਜਾ ਰਹੀ ਹੈ?
ਸਰਕਾਰੀ ਮਟੀਰੀਅਲ ਦੀ ਦੁਰਵਰਤੋਂ ਹੋ ਰਹੀ ਹੈ ਜੀ।
ਜਿੰਨੀ ਮਨਜ਼ੂਰ ਹੈ ਉਨੀ ਨਹੀਂ ਬਣਾਈ ਜਾ ਰਹੀ।
ਉਨੀ ਨਹੀਂ ਬਣਾਈ ਜਾ ਰਹੀ।
ਠੀਕ ਹੈ।
ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਚਾਹੁੰਦਾ ਵੀ ਮੇਰੀ ਸਟੇ ਲੱਗੀ ਹੋਈ ਜਗ੍ਹਾ ਦੇ ਉੱਤੇ ਇਹ ਬਿਲਕੁਲ ਨਾ ਬਣਾਉਣ। ਕੰਟੈਂਪਟ ਆਫ ਫਾਈਲ ਨੇ ਇਹਨਾਂ ਦੇ ਉੱਤੇ ਨਾਲ।
ਠੀਕ ਹੈ।
ਪਹਿਲੀ ਕੰਟੈਂਪਟ ਆਫ ਫਾਈਲ ਨੇ।
ਕਿੰਨੀ ਸੜਕ ਬਣਾ ਦੱਸ ਦਿਓ ਥੋੜ੍ਹਾ ਜਿਹਾ।
ਕਿੰਨੀ ਸੜਕ ਬਣਾਉਂਦਾ?
ਇਹਦੇ ਟਰਸਟ ਨੂੰ ਪਤਾ ਕੀ ਬਣਾਉਣ ਡਏ ਆ, ਆਪਾਂ ਨੂੰ ਨਹੀਂ ਪਤਾ ਭਾਈ।
ਆਏ ਹੋ, ਤੁਹਾਨੂੰ ਪਤਾ ਹੀ ਕਿੰਨੀ ਲੁੱਕ ਪੈ ਰਹੀ, ਕਿੰਨਾ ਉਹ ਪੈ ਰਿਹਾ ਮਟੀਰੀਅਲ, ਕਿੱਥੇ ਕਿੱਥੇ ਪਾਉਣਾ?
ਲੁੱਕ ਭਾਜੀ 65 mm ਪੈਣ ਡਈ ਆ।
ਤੇ ਕਿੰਨੇ ਏਰੀਆ, ਕਿੰਨੀ ਫੁੱਟ ਸੜਕ ਮਨਜ਼ੂਰ?
60 ਫੁੱਟ ਕਹਿਣ ਡਏ ਆ।
60 ਫੁੱਟ ਸੜਕ?
60 ਫੁੱਟ ਕਹਿਣ ਡੇ, ਹਾਂਜੀ।
ਕਾਗਜ਼ਾਂ 'ਚ ਕਿੰਨੀ ਆ?
ਕਾਗਜ਼ਾਂ 'ਚ ਵੀ 60 ਫੁੱਟ ਹੀ ਆ ਵੀਰ ਜੀ।
ਪੁਰਾਣੇ ਕਾਗਜ਼ਾਂ 'ਚ ਵੀ 60 ਫੁੱਟ ਹੀ ਆ?
ਹਾਂਜੀ। ਨਹੀਂ ਨਹੀਂ, ਅਸੀਂ ਤਾਂ ਭਾਜੀ ਬਣਾਉਣ ਵਾਲੇ ਹੀ ਆ, ਵੇਖੋ।
ਨਹੀਂ, ਕਿੰਨੀ, ਉਹਨਾਂ ਦਾ ਕਹਿਣਾ
60 ਫੁੱਟ, 60 ਫੁੱਟ ਮਨਜ਼ੂਰ ਹੈ।
ਤੇ ਉਹਨਾਂ ਦੀ ਨਿੱਜੀ ਜ਼ਮੀਨ ਦੇ ਵਿੱਚ ਬਣ
60 ਫੁੱਟ ਆ ਭਾਜੀ, ਜੇ ਨਿੱਜੀ ਜਿਆ ਤੇ ਉਹ ਇੰਡਸਟਰੀ ਨਾਲ ਜਾ ਕੇ ਗੱਲ ਕਰਨ।
ਉਹ ਕਹਿੰਦੇ ਸਟੇ ਲੱਗਾ ਹੋਇਆ।
ਮੈਂ ਕਿਹਾ ਭਾਜੀ ਉਹਨਾਂ ਨੂੰ ਜਾ ਕੇ ਐਕਸੀਅਨ ਨੂੰ, ਐਸਡੀਓ ਨੂੰ ਸਟੇ ਵਿਖਾ ਦੇਣਾ।
ਪਰ
ਭਾਜੀ ਸਵੇਰੇ ਮੌਸਮ ਠੀਕ ਹੀ ਹੈ ਤੇ ਹੁਣ ਇਹਨਾਂ ਨੇ ਰੋਕਿਆ ਵਾ। ਇਹ ਐਵੇਂ ਨਿੱਕੀ ਜਿਹੀ ਗੱਲ ਉਹ ਕੰਮ ਰੋਕਦਾ ਬੰਦਾ।
ਟੇਢੀ ਮੇਢੀ ਸੜਕ ਵੀ ਬਣਾ ਸਕਦੇ ਆ?
ਨਹੀਂ, ਟੇਢੀ ਮੇਢੀ ਨਹੀਂ ਭਾਜੀ ਬਣਾ ਸਕਦੇ।
ਅਸੀਂ ਆ ਵੇਖੋ, ਤੁਹਾਡੇ ਸਾਹਮਣੇ ਬਣ ਹੀ ਰਹੀ ਹੈ।
ਭਾਜੀ ਜਿੰਨੀ ਉਹਨਾਂ ਨੇ ਕਿਹਾ 60 ਫੁੱਟ ਹੈ, 60 ਫੁੱਟ ਹੀ ਲਈ ਆਪਾਂ, ਵੱਧ ਲਈ।
ਸਾਡੀ ਜਗ੍ਹਾ ਤੇ ਸਟੇ ਹੈਗਾ, ਤੁਸੀਂ ਉਹ ਸਟੇ
ਤੇ ਭਾਜੀ ਉਹ ਕੋਰਟ 'ਚ ਜਾ ਕੇ ਗੱਲ ਕਰਨਾ, ਆਪਾਂ ਨੂੰ ਤਾਂ ਕੋਈ ਫਾਇਦਾ ਨਹੀਂ।
ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਭੁਪਿੰਦਰ ਜੀ ਭਾਜੀ।